ਅਸੀਂ ਅੰਮ੍ਰਿਤ ਛਕ ਲੈਨੇ ਆ ਤੇ ਪੰਜ ਪਿਆਰੇ ਕਹਿੰਦੇ ਕੇਸ ਨਹੀਂ ਕਟਾਉਣੇ। ਕਿੰਨੀ ਵਧੀਆ ਗੱਲ ਹੈ, ਕੇਸਾ ਧਾਰੀ ਬੰਦਾ ਏਡਾ ਵੱਡਾ ਲੱਗਦਾ ਹੈ ਉਹਦਾ ਚਿਹਰਾ। ਬੱਚਿਆਂ ਦਾ ਖਿਆਲ ਰੱਖਿਓ ਭੈਣੋ, ਜਰਾ ਖਿਆਲ ਬੱਚਿਆਂ ਦਾ ਪੂਰਾ ਧਿਆਨ ਰੱਖਿਓ। ਜੇ ਭੱਜਦੇ ਨੱਠਦੇ ਰਹਿਣ ਫਿਰ ਆਪ ਹੀ ਫਿਕਰ ਕਰੋ, ਸੰਗਤ ਟਿਕ ਕੇ ਬੈਠੀ ਹੈ, ਉਹਦੇ ਵਿੱਚ ਜੇ ਹਿਲਜੁਲ ਹੋਵੇ ਫਿਰ ਰਸ ਖਰਾਬ ਹੋ ਜਾਂਦਾ। ਘਰਾਂ 'ਚ ਲਾਈਵ ਚੱਲਦਾ, ਦਮਦਮਾ ਟੀਵੀ ਤੇ ਚੱਲਦਾ, YouTube ਤੇ ਸੰਗਤਾਂ ਸੁਣ ਰਹੀਆਂ ਹੁੰਦੀਆਂ ਨੇ, ਬਾਅਦ ਵਿੱਚ ਵੀ ਸੰਗਤਾਂ ਨੇ ਪ੍ਰੋਗਰਾਮ ਸੁਣਨੇ ਹੁੰਦੇ ਨੇ, ਫਿਰ ਆਪਾਂ ਹਿਲਜੁਲ ਨਹੀਂ ਕਰਨੀ, ਜਿੰਨਾ ਕੁ ਟਾਈਮ ਹੈ ਨਾ ਉਹਦਾ ਪੂਰਾ ਆਨੰਦ ਲੈਣਾ। ਤੇ ਮੈਂ ਗੱਲ ਕਰਦਾ ਸੀ ਕੇਸਾ ਧਾਰੀ ਹੋ ਗਿਆ ਬੰਦਾ, ਪੱਗ ਬੰਨੇ ਦਾੜ੍ਹੀ ਰੱਖੇ। ਗੱਲ ਧਰਮ ਦੀ ਨਹੀਂ, ਗੱਲ ਇਹ ਹੈ ਕਿ ਜੇ ਪੱਗ ਬੰਨੀ ਹੋਵੇ, ਦਾੜ੍ਹੀ ਰੱਖੀ ਹੋਵੇ, ਬੰਦਾ ਜ਼ਿਆਦਾ ਫੱਬਦਾ। ਜਿਵੇਂ ਥੋੜੇ ਦਿਨ ਪਹਿਲਾਂ ਮੈਂ ਏਅਰਪੋਰਟ ਤੇ ਗਿਆ ਤੇ ਪੰਜ ਛੇ ਬੰਦੇ ਹੋਣਗੇ, ਸੱਤ ਅੱਠ ਵੱਧ ਹੀ ਹੋਣਗੇ, ਮਤਲਬ ਪੰਜ ਛੇ ਤੇ ਮੈਂ ਇਦਾਂ ਵੇਖੇ ਖੜੇ, ਸਿਕਿਉਰਿਟੀ ਹੋ ਰਹੀ ਸੀ ਜਿੱਥੇ ਚੈੱਕ ਕਰਦੇ ਐ। ਮੈਂ ਐਤਵਾਰ ਵੀ ਦੱਸਿਆ ਸੀ ਪਿਛਲੇ, ਤੇ ਉਦੋਂ ਉਹ ਜਦੋਂ ਇਦਾਂ ਮੱਥਾ ਟੇਕ ਕੇ ਵਾਹਿਗੁਰੂ ਮੱਥਾ ਸਿਕਿਉਰਿਟੀ ਚੈੱਕ ਕਰਾਉਣ ਲੱਗੇ, ਬਹੁਤ ਬੰਦਿਆਂ ਦੀ ਭੀੜ ਸੀ, ਲਾਈਨ ਸੀ, ਤੇ ਉਹ ਵਿੱਚ ਛੇ ਸੱਤ ਜਣੇ ਖੜੇ, ਚਿੱਟੇ ਉਹਨਾਂ ਨੇ ਕੁੜਤੇ ਪਜਾਮੇ ਪਾਏ ਹੋਏ, ਦਾੜੀਆਂ ਚਿੱਟੀਆਂ ਕਈਆਂ ਦੀਆਂ ਕਾਲੀਆਂ, ਏਡੇ ਏਡੇ ਦਾੜੇ ਖੁੱਲੇ, ਸ਼੍ਰੋਮਣੀ ਕਮੇਟੀ ਵਾਲੇ ਕੁਝ ਸੀ ਤੇ ਉਹਨਾਂ ਨੇ ਪੱਗਾਂ ਵੀ ਬੰਨੀਆਂ। ਮੈਂ ਇਦਾਂ ਲੰਘਦਾ, ਦੂਰ ਖੜਾ ਸੀ ਮੈਂ, ਸਿਕਿਉਰਿਟੀ ਚੈੱਕ ਕਰਾ ਕੇ ਅੱਗੇ ਲੰਘ ਗਿਆ। ਮੈਂ ਇਦਾਂ ਖੜਾ, ਮੈਂ ਲਗਾਤਾਰ ਉਹ ਮਾਹੌਲ ਵੇਖਦਾ ਰਿਹਾ। ਨਾਲ ਉਹਨਾਂ ਆਲੇ ਦੁਆਲੇ ਕੋਈ ਪੰਜਾਹ ਸੱਠ ਬੰਦਿਆਂ ਦੇ ਵਿੱਚ, ਪੰਜਾਹ ਸੱਠ ਬੰਦਿਆਂ ਦੇ ਵਿੱਚ ਉਹ ਛੇ ਸੱਤ ਜਣੇ, ਇੱਕ ਵੈਸੇ ਲੰਬੇ ਤੇ ਇੱਕ ਪੱਗਾਂ ਨਾਲ ਉਦੋਂ ਲੰਬੇ ਲੱਗਣ, ਚੌੜੇ ਵਧੀਆ, ਐਡਾ ਐਡਾ ਦਾੜਾ, ਤੇ ਉਹ ਐਂ ਲੱਗੇ ਵੀ ਯਾਰ ਜਿਵੇਂ ਸੱਚੀ ਸ਼ੇਰ ਖੜੇ ਹੋ, ਐਂ ਲੱਗੇ ਵੀ ਸ਼ੇਰ ਖੜੇ ਆ ਜੀ, ਇੰਨਾ ਪ੍ਰਭਾਵ ਪਵੇ ਉਹਨਾਂ ਬੰਦਿਆਂ ਦਾ। ਸੋ ਦਾੜੀ ਪੱਗ ਹੈ ਜਿਹੜੀ ਸਾਡੀ, ਇਹ ਸਾਡਾ ਇੱਕ ਪਹਿਰਾਵਾ। ਜਦੋਂ ਦਾੜਾ ਖੁੱਲਾ ਹੁੰਦਾ ਅਸੀਂ ਪੱਗ ਬੰਨ੍ਹਦੇ ਹਾਂ, ਇਹ ਬੜਾ ਸੋਹਣਾ ਲੱਗਦਾ ਹੈ। ਤੇ ਜਿਸ ਵੇਲੇ ਉਹ ਪੱਗ ਕਿਸੇ ਇੱਜ਼ਤ ਦੀ, ਕਿਸੇ ਧੀ ਦੀ ਨਗਨ ਪਈ ਦੇ ਉੱਤੇ ਇੱਜ਼ਤ ਢੱਕਣ ਵਾਸਤੇ ਵਰਤੀ ਜਾਏ, ਉਹ ਪੱਗ ਦੀ ਗੱਲ ਹੁੰਦੀ ਹੈ ਵੀ ਵਾਹ ਬਈ ਵਾਹ। ਜਦੋਂ ਪੱਗ ਕਿਸੇ ਡੁੱਬਦੇ ਨੂੰ ਕੱਢਣ ਵਾਸਤੇ ਬੰਦਾ ਵਿੱਚ ਸਿੱਟ ਦਿੰਦਾ ਵੀ ਤੇਰੀ ਜਾਨ ਬਚਾਉਣੀ, ਉਦਾਂ ਪੱਗ ਨਹੀਂ ਲਾਹੀਦੀ, ਫਿਰ ਅੱਜ ਤੇਰੀ ਪੱਗ ਲਾਹ ਕੇ ਵੀ ਤੇਰੀ ਜਾਨ ਬਚਾਉਂਦੇ ਆ। ਉਹ ਫਿਰ ਦੁਨੀਆ 'ਚ ਗੱਲ ਹੁੰਦੀ ਹੈ ਵੀ ਫਲਾਣੇ ਬੰਦੇ ਨੇ ਦਸਤਾਰ ਲਾਹ ਕੇ ਫਿਰ ਉਹਦੀ ਜਾਨ ਬਚਾਈ। ਸੋ ਦਸਤਾਰ ਬੜੀ ਪਿਆਰੀ ਲੱਗਦੀ ਏ, ਸੋਹਣੀ ਲੱਗਦੀ ਏ, ਨਾਮ ਹੀ ਲੱਗੇ ਛੱਡੋ ਯਾਰ, ਸਾਡੇ ਕਲਗੀਆਂ ਵਾਲੇ ਬੰਨ੍ਹਦੇ ਸੀ, ਇਸ ਕਰਕੇ ਅਸੀਂ ਬੰਨ੍ਹਦੇ ਹਾਂ, ਬਸ ਗੱਲ ਖਤਮ।
ਸਤਿ ਸ੍ਰੀ ਅਕਾਲ। ਬਾਜਾਂ ਵਾਲੇ ਬੰਨ੍ਹਦੇ ਸੀ, ਸਾਨੂੰ ਸੋਹਣੀ ਲੱਗਦੀ। ਤੇ ਇਸ ਕਰਕੇ ਜੇ ਅਸੀਂ ਸਾਨੂੰ ਕਹਿੰਦੇ ਕੇਸ ਰੱਖ ਲਓ, ਰੱਖ ਲਓ, ਕਿੱਡੀ ਕੁ ਵੱਡੀ ਗੱਲ ਹੋ ਜਾਣੀ। ਅੱਛਾ, ਸੋਹਣਾ ਹੀ ਲੱਗਾਂਗੇ, ਮਾੜੇ ਨਹੀਂ ਲੱਗਦੇ। ਅਗਲੀ ਗੱਲ, ਪੱਗ ਬੰਨ੍ਹ ਲਓ, ਦਸਤਾਰ ਜਿੱਦਾਂ ਦੀ ਮਰਜ਼ੀ ਬੰਨ੍ਹ ਲਓ। ਮੈਨੂੰ ਕੱਲ੍ਹ ਕਹਿੰਦਾ ਕਿ ਭਾਈ, ਕਹਿੰਦਾ ਪੱਗ ਪਾਪਾ ਤੁਸੀਂ ਭਾਈ ਸਾਹਿਬ ਦੂਜੀ ਤਰ੍ਹਾਂ ਪੱਗ ਬੰਨ੍ਹਦੇ ਸੀ, ਅੱਜ ਹੁਣ ਇਦਾਂ ਦੀ ਬੰਨ੍ਹਣ ਲੱਗੇ। ਮੈਂ ਕਿਹਾ ਮੇਰੀ ਮਰਜ਼ੀ 'ਚ ਮੈਂ ਜਿੱਦਾਂ ਦੀ ਮਰਜ਼ੀ ਬੰਨ੍ਹਾਂ, ਤੂੰ ਮੇਰੀ ਪੱਗ ਕਿਉਂ ਵੇਖਦਾ, ਮੇਰੀਆਂ ਗੱਲਾਂ ਸੁਣਦਾ ਹੈ। ਵੀ ਪੱਗ ਦਮਾਲਾ ਬੰਨ੍ਹ ਲਓ ਭਾਵੇਂ ਦੂਜੀ ਪੱਗ, ਇਹਦੇ ਨਾਲ ਕੋਈ ਫਰਕ ਪੈਂਦਾ? ਇਹਦੇ ਵਿੱਚ ਕੀ ਹੈ ਕਿ ਪੱਗਾਂ ਦਾ ਵੀ ਫਰਕ ਹੈ ਕੁਛ। ਉਹ ਮੈਂ ਵੱਡੀ ਪੱਗ ਬੰਨ੍ਹਦਾ, ਕੰਨ ਬੰਦ ਹੋਣ ਕਰਕੇ ਸਿਰ ਭਾਰਾ ਹੋ ਜਾਂਦਾ ਕਈ ਵਾਰੀ। ਦਮਾਲਾ ਬੰਨ੍ਹਣਾ ਹਲਕਾ ਜਿਹਾ ਹੁੰਦਾ, ਜਿਵੇਂ ਸੌਖਾ ਰਹਿੰਦਾ ਕੰਨ ਤੇ। ਮੈਂ ਕਹਿੰਦਾ ਚਲੋ ਠੀਕ ਹੈ। ਇੰਨੇ ਸਾਲ ਮੈਂ ਦਮਾਲਾ ਘੱਟ ਤੋਂ ਘੱਟ ਮੈਂ ਅੱਠ ਵਿੱਚ ਸ਼ੁਰੂ ਕੀਤਾ ਸੀ। ਪਹਿਲਾਂ ਗੋਲ ਪੱਗਾਂ ਬੰਨ੍ਹਦੇ, ਰਾੜਾ ਸਾਹਿਬ ਗੋਲ ਬੰਨ੍ਹਦੇ ਸੀ, ਫਿਰ ਦਮਾਲਾ ਸ਼ੁਰੂ ਕਰ ਲਿਆ। ਤੇ ਮੈਨੂੰ ਲੱਗਦਾ ਮੈਂ ਚੌਦਾਂ ਤੱਕ ਦਮਾਲਾ ਬੰਨ੍ਹਦਾ ਰਿਹਾ। ਹਜ਼ਾਰਾਂ ਜੇ ਕਵਾਂ ਤੇ ਘੱਟ ਹੈ, ਲੱਖਾਂ ਨੌਜਵਾਨਾਂ ਨੇ ਦਮਾਲੇ ਬੰਨ੍ਹਣੇ ਸ਼ੁਰੂ ਕਰਤੇ ਸੀ। ਸਟੇਜ ਤੇ ਬੱਚੇ ਵੇਖਦੇ ਸੀ, ਬੱਚਿਆਂ ਨੂੰ ਵੇਖ ਕੇ ਦਮਾਲੇ ਦਸਤਾਰਾਂ ਸੋਹਣੀਆਂ ਲੱਗਦੀਆਂ, ਤੇ ਮੈਂ ਦੀਵਾਨਾਂ 'ਚ ਵੇਖਦਾ ਰਿਹਾ, ਦਮਾਲੇ ਹੀ ਦਮਾਲੇ ਹੁੰਦੇ। ਜੇ ਤੁਸੀਂ ਗਿਆਰਾਂ ਬਾਰਾਂ ਦੇ ਦੀਵਾਨ ਕੱਢੋ ਵੇਖੋ, ਤੁਹਾਨੂੰ ਨਜ਼ਰ ਆਏਗਾ ਵੀ ਦਮਾਲੇ ਹੀ ਦਮਾਲੇ ਸਾਰੇ ਹੀ। ਉਹ ਫਿਰ ਹਾਣੀ ਨੂੰ ਹਾਣ ਨੂੰ ਹਾਣ ਪਿਆਰਾ ਹੁੰਦਾ ਹੈ। ਜੇ ਕੋਈ ਨੌਜਵਾਨ ਕੀਰਤਨ ਕਰਦਾ ਹੋਵੇ, ਅੱਗੇ ਵੀ ਨੌਜਵਾਨ ਬੈਠਾ ਹੋਵੇ, ਉਹ ਕੁਦਰਤੀ ਰੀਸ ਕਰਦੇ ਨੇ, ਉਹਨਾਂ ਨੂੰ ਉਵੇਂ ਦਾ ਹੀ ਚੰਗਾ ਲੱਗਣ ਲੱਗ ਜਾਂਦਾ। ਸੋ ਚਲੋ ਉਹ ਤੇ ਸਾਡੀ ਮਰਜ਼ੀ ਹੈ, ਦਸਤਾਰ ਜਿੱਦਾਂ ਦੀ ਮਰਜ਼ੀ ਸਜਾਓ, ਪਰ ਵਧੀਆ ਲੱਗਦੀ ਹੈ। ਹੁਣ ਕੇਸ ਰੱਖ ਲਏ, ਪੱਗ ਬੰਨ੍ਹ ਲਈ, ਲੈ ਇਹਦੇ ਨਾਲ ਸਾਡਾ ਭਲਾ ਕਰਤਾ। ਕਹਿੰਦੇ ਕੇਸ ਨਾ ਕਟਾਇਓ, ਅੰਮ੍ਰਿਤ ਛਕ ਲਿਆ, ਤੇ ਸੋਹਣੇ ਹੀ ਲੱਗਦੇ ਆ, ਭੈੜੇ ਤੇ ਲੱਗਦੇ ਨਹੀਂ, ਚੰਗਾ ਹੀ ਕੀਤਾ। ਬਾਕੀ ਸੇਫਟੀ ਵੀ ਹੈ, ਕਦੇ ਡਿੱਗ ਪਏ ਸੱਟ ਵੱਜ ਗਈ, ਪੱਗ ਬਚਾ ਲੈਂਦੀ ਹੈ। ਦਸਤਾਰ ਨੇ ਖੌਰੇ ਕਿੰਨੀ ਵਾਰੀ ਸੱਟਾਂ ਤੋਂ ਬਚਾਇਆ ਹੋਣਾ ਸਾਨੂੰ। ਸਾਡੀ ਸੇਫਟੀ ਵੀ ਹੈ, ਦਸਤਾਰ ਵਾਲੇ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਦਸਤਾਰ ਸੇਫਟੀ ਕਰਕੇ ਪੂਰੀ ਫਿੱਟ ਆ ਜਾਂਦੀ ਹੈ। ਹੈਲਮਟ ਨਹੀਂ ਸਾਨੂੰ ਪੰਜਾਬ 'ਚ ਪਾਉਣਾ ਪੈਂਦਾ, ਪੱਗ ਜਿਹੜੀ ਸਾਡੀ ਸੇਫਟੀ ਦੀ ਵੀ ਗੱਲ ਫਾਇਦਾ ਹੁੰਦਾ। ਗੱਲ ਇਹ ਨਹੀਂ, ਪੱਗ ਪੱਗਾਂ ਰਾਜਸਥਾਨੀ ਵੀ ਬੰਨ੍ਹਦੇ ਹੁੰਦੇ ਸੀ ਪਹਿਲਾਂ, ਪੁਰਾਣੇ ਰਾਜੇ ਮਹਾਰਾਜੇ ਵੀ ਬੰਨ੍ਹਦੇ ਹੁੰਦੇ ਸੀ, ਪਰ ਸਾਂਭ ਕੇ ਬਸ ਆਪਾਂ ਰੱਖੀ ਹੈ। ਪੱਗਾਂ ਤੇ ਬੰਨ੍ਹਦੇ ਹੀ ਰਹੇ ਆ ਸਾਰੇ, ਇਹ ਸ਼ੁਰੂ ਤੋਂ ਚੱਲਦੀਆਂ ਆਈਆਂ। ਪਰ ਇਹਨੂੰ ਗੁਰੂ ਸਾਹਿਬ ਨੇ ਕਿਹਾ ਬੰਨਿਆ ਹੀ ਕਰੋ। ਜਦੋਂ ਕੇਸ ਰਖਾ ਦਿੱਤੇ ਤੇ ਇਹਨੂੰ ਸਾਂਭਣਾ ਤਾਂ ਕੇਸਾਂ ਨੂੰ ਫਿਰ ਹੈਗਾ ਹੀ ਸੀ, ਫਿਰ ਪੱਗ ਪੱਕੀ ਹੋ ਗਈ। ਚਲੋ ਅਗਲੀ ਗੱਲ ਸੁਣ।